ਕਾਰਪੋਰੇਸ਼ਨ ਚੋਣਾਂ ਨੂੰ ਲੈ ਕੇ BJP ਵੱਲੋਂ ludhiana ਤੋਂ ਆਪਣੇ ਉਮੀਦਵਾਰ ਐਲਾਨ ਦਿੱਤੇ ਗਏ ਨੇ। ਤੁਹਾਨੂੰ ਅੱਜ ਸਰੋਜ ਲੱਦੜ ਨਾਲ ਮਿਲਾਨੇ ਆ, ਜੋ BJP ਵਾਰਡ ਨੰਬਰ ਸਤਾਸੀ ਤੋਂ ਉਮੀਦਵਾਰ ਨੇ, ਇੱਕ Social Worker ਨੇ। ਸੋ ਪਹਿਲਾਂ ਤਾਂ ਬਹੁਤ ਬਹੁਤ ਮੁਬਾਰਕਾਂ, ਤੁਹਾਨੂੰ ਟਿਕਟ ਮਿਲੀ।
Thank you ਜੀ। ਮੈਂ ਆਪਣੇ ਵੱਲੋਂ ਪਾਰਟੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਕਿ ਭਾਜਪਾ ਪਾਰਟੀ ਨੇ ਮੈਨੂੰ ਟਿਕਟ ਦਿੱਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਉਹਨਾਂ ਨੇ ਮੇਰੇ ਜ਼ਿੰਮੇ ਜਿਹੜੀ ਸੇਵਾ ਲਾਈ ਹੈਗੀ ਹੈ, ਮੈਂ ਕੋਸ਼ਿਸ਼ ਕਰਾਂਗੀ ਮੈਨੂੰ ਸਤਾਸੀ ਨੰਬਰ ਵਾਰਡ ਦੇ ਲੋਕ ਜਿਤਾਉਣ ਤੇ ਮੈਂ ਉਹਨਾਂ ਦੀ ਸੇਵਾ ਕਰਾਂ।
ਤੁਸੀਂ Social Worker ਕਰਦੇ, deaf and dumb ਬੱਚਿਆਂ ਲਈ ਲਗਾਤਾਰ ਕੰਮ ਕਰਦੇ ਹੋ, ਇੱਕ ਲੰਮਾ ਸਮਾਂ ਹੋ ਗਿਆ ਤੁਹਾਨੂੰ ਕੰਮ ਕਰਦੇ ਨੂੰ, ਤੇ ਅੱਜ ਆਮ ਲੋਕਾਂ ਲਈ ਕੰਮ ਕਰੋਗੇ?
ਹਾਂਜੀ, ਬਿਲਕੁਲ ਕਰਾਂਗੀ ਮੈਂ।
ਤੇ deaf and dumb ਬੱਚਿਆਂ ਲਈ ਕਦੋਂ ਕੁ ਕੰਮ ਸ਼ੁਰੂ ਕੀਤਾ ਜੀ ਕਰਨਾ?
ਜਦੋਂ ਮੇਰੇ ਹਸਬੈਂਡ ਡਿਪਟੀ ਕਮਿਸ਼ਨਰ ਹੁੰਦੇ ਸੀ ਬਠਿੰਡਾ, ਉਦੋਂ ਅਸੀਂ ਇੱਕ ਸਕੂਲ ਬਣਾਇਆ ਸੀ ਉੱਥੇ।
ਹਾਂ,
ਉਹ ਸਕੂਲ ਨੂੰ ਛੱਬੀ ਸਾਲ ਹੋ ਗਏ ਆ ਅਤੇ ਉਹ ਸਕੂਲ ਬੜਾ ਅੱਛਾ ਚੱਲ ਰਿਹਾ। ਉੱਥੋਂ ਦੇ ਬੱਚੇ ਪਲੱਸ ਟੂ ਕਰਕੇ ਆਪਣੇ ਆਪਣੇ ਕੰਮ ਕਰ ਰਹੇ ਨੇ। ਕਿਸੇ ਨੇ ਪਾਰਲਰ ਖੋਲ੍ਹਿਆ, ਕੋਈ ਟੇਲਰਿੰਗ ਦਾ ਕੰਮ ਕਰ ਰਿਹਾ ਹੈਗਾ, ਕੋਈ ਕੰਪਿਊਟਰ ਦਾ ਕੰਮ ਕਰ ਰਿਹਾ ਹੈਗਾ। ਉੱਥੋਂ ਦੇ ਬੱਚੇ ਕਾਮਯਾਬ ਨੇ।
ਮੈਨੂੰ ਇੱਕ ਗੱਲ ਪਤਾ ਲੱਗੀ ਸੀ ਕਿ ਅਸੀਂ ਪਹਿਲਾਂ ਅੰਦਰ ਕਰ ਰਹੇ ਸੀਗੇ ਕਿ ਤੁਸੀਂ ਕੋਈ ਫੀਸ ਨਹੀਂ ਸੀ ਲੈਂਦੇ, ਕੋਈ ਚਾਰਜ ਨਹੀਂ ਸੀ ਲੈਂਦੇ।
ਨਹੀਂ ਜੀ, ਮੈਂ ਕੋਈ ਚਾਰਜ ਨਹੀਂ ਸੀ ਲਿੱਤਾ।
ਸਰ
ਮੈਂ ਜੀਰਾ ਗੌਰਮੈਂਟ ਕਾਲਜ ਦੇ ਵਿੱਚ ਵੀ ਇੱਕ ਵਾਰੀ ਉਹਨਾਂ ਦੇ ਸਟਾਫ ਦੀ ਸ਼ੋਰਟੇਜ ਹੋ ਗਈ ਸੀ, ਮੈਂ ਉੱਥੇ ਵੀ ਪੜ੍ਹਾਇਆ ਹੈਗਾ।
ਅੱਛਾ,
ਉੱਥੋਂ ਵੀ ਮੈਂ ਇੱਕ ਪੈਸਾ ਕੋਈ ਵੀ ਸੈਲਰੀ ਨਹੀਂ ਸੀ ਲਈ।
ਬਹੁਤ ਚੰਗੀ ਗੱਲ ਹੈ, ਇੱਕ ਅਜਿਹੀ ਲੇਡੀ ਜੋ ਫ੍ਰੀ ਆਫ ਕਾਸਟ ਕੰਮ ਕਰਦੇ ਡੀਫ ਡੰਬ ਬੱਚਿਆਂ ਦੇ ਲਈ, ਅੱਜ ਉਹ ਸਿਆਸਤ ਦੇ ਵਿੱਚ ਪੈਰ ਰੱਖ। ਕਦੇ ਸੋਚਦੇ ਸੀ ਮੈਂ ਖੁਦ ਸਿਆਸਤ 'ਚ ਵੀ ਆਵਾਂਗੀ?
ਨਹੀਂ, ਮੈਂ ਕਦੇ ਨਹੀਂ ਸੀ ਸੋਚਿਆ, ਪਰ ਹੁਣ ਮੇਰਾ ਸੇਵਾ ਕਰਨ ਨੂੰ ਮਨ ਕਰ ਰਿਹਾ ਹੈਗਾ ਔਰ ਮੈਂ ਚਾਹੁੰਦੀ ਹਾਂ ਕਿ ਇਸ ਏਰੀਏ ਦੇ ਲੋਕਾਂ ਦੀਆਂ ਮੈਂ ਮੁਸ਼ਕਲਾਂ ਕੁਛ ਅਗਰ ਹੱਲ ਕਰ ਪਾਈ, ਕਰਨ ਦੀ ਕੋਸ਼ਿਸ਼ ਕਰਾਂ।
ਕਿਉਂਕਿ ਬੀਇੰਗ ਏ ਲੇਡੀ ਤੁਸੀਂ ਕਿਹੜੀਆਂ ਪ੍ਰੋਬਲਮ ਪਹਿਲਾਂ ਹੱਲ ਕਰੋਗੇ? ਜ਼ਿਆਦਾਤਰ ਲੇਡੀਜ਼ ਦੀਆਂ ਪ੍ਰੋਬਲਮ ਆਉਣਗੀਆਂ।
ਲੇਡੀਜ਼ ਦੀਆਂ ਪ੍ਰੋਬਲਮ, ਉਹਨਾਂ ਨੂੰ ਮੈਂ ਚਾਹਾਂਗੀ ਕਿ ਉਹਨਾਂ ਨੂੰ ਉਹਨਾਂ ਦੇ ਹੱਕਾਂ ਬਾਰੇ ਦੱਸਾਂ, ਉਹਨਾਂ ਨੂੰ ਉਹਨਾਂ ਦੇ ਹੈਲਥ ਵਾਸਤੇ ਦੱਸਾਂ, ਗਾਈਡ ਕਰਾਂ ਕਿ ਉਹਨਾਂ ਨੂੰ ਕਿਵੇਂ ਆਪਣਾ ਧਿਆਨ ਰੱਖਣਾ ਹੈਗਾ, ਕਿਵੇਂ ਪਰਿਵਾਰ ਦੀ ਹੈਲਥ ਦਾ ਖਿਆਲ, ਸਾਫ਼ ਸਫਾਈ ਦਾ ਖਿਆਲ ਰੱਖਣਾ।
ਸੋ ਗੱਲ ਕਰਦੇ ਹਾਂ ਉਹਨਾਂ ਦੇ ਹਸਬੰਡ ਦੇ ਨਾਲ। ਤੁਸੀਂ ਖੁਦ ਇੱਕ ਅਫਸਰ ਰਹੇ ਹੋ ਸਿਆਸਤ ਦੇ ਵਿੱਚ, ਅੱਜ ਵਾਈਫ ਨੂੰ ਟਿਕਟ ਮਿਲਿਆ, ਕਿਵੇਂ ਲੱਗ ਰਿਹਾ ਜੀ?
ਅ, ਦੇਖੋ, ਮੈਂ ਸਭ ਤੋਂ ਪਹਿਲਾਂ ਤਾਂ ਜਿਵੇਂ ਸਰੋਜ ਮੈਡਮ ਜੀ ਨੇ ਦੱਸਿਆ ਹੈਗਾ, ਮੈਂ ਪਾਰਟੀ ਹਾਈ ਕਮਾਂਡ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਸਰੋਜ ਮੈਡਮ ਨੂੰ ਟਿਕਟ ਦੇ ਨਾਲ ਨਿਵਾਜਿਆ ਹੈਗਾ। ਸਤਾਸੀ ਨੰਬਰ ਵਾਰਡ ਸਾਡਾ ਇੱਕ ਵਿਮਨ ਸ਼ਡਿਊਲਡ ਕਾਸਟ ਵਾਸਤੇ ਰਿਜ਼ਰਵ ਵਾਰਡ ਹੈਗਾ।
ਦੀ ਸ਼ਡਿਊਲ ਹਾਂ,
ਅਸੀਂ ਆਪਣਾ, ਸਾਡਾ ਘਰ ਵੀ ਇਸੇ ਵਾਰਡ ਦੇ ਵਿੱਚ ਪੈਂਦਾ ਹੈਗਾ ਅਤੇ ਅਸੀਂ ਆਪਣਾ ਕੋਸ਼ਿਸ਼ ਕਰਾਂਗੇ। ਬਹੁਤ ਵਾਰੀ ਬਹੁਤ ਕੈਂਪ ਲਾਏ ਆ ਡਿਊਰਿੰਗ ਪਿਛਲੇ ਚਾਲੀ ਸਾਲ ਤੋਂ ਅਸੀਂ ਕੈਂਪ ਲਾਉਂਦੇ ਆਉਂਦੇ ਹਾਂ। ਕਦੇ ਪੈਨਸ਼ਨਾਂ ਦਾ ਕੈਂਪ, ਕਦੇ ਟਰਾਈਸਾਈਕਲ ਦੇਣ ਦਾ ਕੈਂਪ, ਕਦੇ ਦੂਸਰੀਆਂ ਜ਼ਰੂਰਤਾਂ ਜਿੰਨੀਆਂ ਵੀ ਹੈਂਡੀਕੈਪ ਖਾਸ ਕਰਕੇ ਲੋਕਾਂ ਦੀਆਂ, ਅਸੀਂ ਨਾ ਸਿਰਫ ਆਪਣੇ ਇਸ ਵਾਰਡ ਦਾ, ਬਾਕੀ ਪੂਰੇ ਨੇੜੇ ਤੇੜੇ ਦੇ ਇਲਾਕੇ ਦੇ ਲੋਕਾਂ ਦੀਆਂ ਜ਼ਰੂਰਤਾਂ ਪੂਰੀਆਂ ਕਰਨ ਦੀ ਕੋਸ਼ਿਸ਼ ਕਰੀਦੀਆਂ।
ਹਾਂਜੀ,
ਹੁਣ ਕਿਉਂਕਿ ਵਾਰਡ ਦੀ ਜ਼ਿੰਮੇਵਾਰੀ ਦਿੱਤੀ ਹੈਗੀ ਆ, ਜਿਹਦੇ ਵਿੱਚ ਛੇ ਸੱਤ ਕਲੋਨੀਆਂ ਪੈਂਦੀਆਂ ਹੈਗੀਆਂ, ਬਿੰਦਰਾ ਕਲੋਨੀ ਹੈ, ਕਾਰਾਵਾਰਾ ਆ, ਫਿਰ ਨਾਨਕ ਨਗਰ ਹੈ, ਫਿਰ ਵੈਸ਼ਨੋ ਕਲੋਨੀ ਹੈ, ਅਤੇ ਇਸ ਤਰ੍ਹਾਂ ਜਿਹੜੇ ਅੱਠ ਅੱਠ ਬੂਥ ਹੈਗੇ ਆ ਅਤੇ ਤਕਰੀਬਨ ਦਸ ਗਿਆਰਾਂ ਹਜ਼ਾਰ ਵੋਟ ਹੈਗੀ ਆ। ਸੋ ਸਾਰਿਆਂ ਦੀ ਅਸੀਂ ਕੋਸ਼ਿਸ਼ ਕਰਾਂਗੇ ਕਿ ਅਸੀਂ ਨੇੜੇ ਤੋਂ ਲੋਕਾਂ ਨੂੰ ਮਿਲੀਏ, ਜਾਣੀਏ ਔਰ ਉਹਨਾਂ ਦੀਆਂ ਬਹੁਤ ਸਾਰੀਆਂ ਜਿਹੜੀਆਂ ਸਮੱਸਿਆਵਾਂ ਹੈ, ਗਰੀਬ ਲੋਕ ਹੈ, ਇਸ ਕਰਕੇ ਕਿਸੇ ਨੂੰ ਬੱਚੇ ਦੀ ਪੜ੍ਹਾਈ ਦੀ ਸਮੱਸਿਆ ਹੈ, ਕਿਸੇ ਲੜਕੀ ਨੂੰ ਆਪਣਾ ਰੁਜ਼ਗਾਰ ਦੀ ਸਮੱਸਿਆ ਹੈ।
ਸਮੱਸਿਆਵਾਂ ਨੇ।
ਅਸੀਂ ਬਹੁਤ ਸਾਰੀਆਂ ਸਕੀਮਾਂ ਜਿਹੜੀਆਂ ਭਾਰਤ ਸਰਕਾਰ ਚਲਾਉਂਦੀ ਹੈ, ਉਹ ਲੋਕਾਂ ਦੀ ਅਣਜਾਣ ਪੁਣੇ ਕਾਰਨ ਉਹਨਾਂ ਨੂੰ ਪਤਾ ਨਹੀਂ ਹੈਗਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਨੂੰ ਪਤਾ ਲੱਗੇ, ਕਿਸੇ ਨੂੰ ਲੋਨ ਲੈ ਦਿਆਂਗੇ, ਕਿਸੇ ਨੂੰ ਨੌਕਰੀ ਦੀ ਹੈਲਪ ਕਰਾਂਗੇ, ਕਿਸੇ ਨੂੰ ਕੋਈ ਆਪਣਾ ਆਯੁਸ਼ਮਾਨ ਯੋਜਨਾ 'ਚ, ਕਿਸੇ ਨੂੰ ਪੀ ਐਮ ਆਵਾਸ ਯੋਜਨਾ 'ਚ, ਕਿਸੇ ਨੂੰ ਆਪਣਾ ਉਜਵਲਾ ਯੋਜਨਾ 'ਚ, ਕਿਸੇ ਨੂੰ ਆਪਣਾ ਬਹੁਤ ਸਾਰੀਆਂ ਜਿਹੜੀਆਂ ਸਕੀਮਾਂ ਹੈਗੀਆਂ, ਵਿਸ਼ਵਕਰਮਾ ਯੋਜਨਾ ਆ, ਉਹਨਾਂ 'ਚ ਜਦੋਂ ਅਸੀਂ ਉਹਨਾਂ ਦੀ ਮਦਦ ਕਰਾਂਗੇ ਤਾਂ ਲੋਕੀ ਆਪਣੇ ਪੈਰਾਂ 'ਤੇ ਖੜ੍ਹੇ ਹੋਣਗੇ।
ਬਿਲਕੁਲ।
ਮੋਦੀ ਜੀ ਦਾ ਵੀ ਇਹੀ ਸੁਪਨਾ ਆ ਅਤੇ ਅਸੀਂ ਵੀ ਇਹੀ ਚਾਹੁੰਦੇ ਹਾਂ ਕਿ ਸਾਡਾ ਜਿਹੜਾ ਗਰੀਬ ਸਮਾਜ ਹੈ ਇਹ ਉੱਪਰ ਉੱਠੇ, ਆਪਣੇ ਪੈਰਾਂ 'ਤੇ ਖੜ੍ਹਾ ਹੋਵੇ। ਅਤੇ ਅਸੀਂ ਮੋਦੀ ਜੀ ਜਿੱਦਾਂ ਨਾਅਰਾ ਦਿੰਦੇ ਆ ਕਿ ਸਭ ਕਾ ਸਾਥ ਸਭ ਕਾ ਵਿਕਾਸ, ਅਤੇ ਇਹਦੇ ਵਿੱਚ ਪੰਜਾਬ ਦੇ ਲੋਕ, ਖਾਸ ਕਰਕੇ ਐਸਸੀ ਬਰਾਦਰੀ ਦੇ ਲੋਕ ਦਾ ਇਹ ਬਹੁਤ ਵਾਂਝਾ ਹੈਗੇ ਆ ਇਹ ਸਾਰੀਆਂ ਸਕੀਮਾਂ ਤੋਂ। ਸੋ ਅਸੀਂ ਪੜ੍ਹੇ ਲਿਖੇ ਹਾਂ, ਅਸੀਂ ਕੋਸ਼ਿਸ਼ ਕਰਾਂਗੇ ਕਿ ਇਹ ਸਾਰੇ ਲਾਭ ਸਕੀਮਾਂ ਦੇ ਆ ਜਿਹੜੀ ਅਸੀਂ ਗੱਲ ਕੀਤੀ ਆ ਪਿਛਲੇ ਮਹੀਨੇ ਸਰਦਾਰ ਲਾਲਪੁਰਾ ਜੀ ਸਾਡੇ ਇਸੇ ਇਸੇ ਘਰ ਦੇ ਵਿੱਚ ਆਏ ਸੀਗੇ ਔਰ ਦਸ ਲੱਖ ਰੁਪਏ ਦਾ ਟਰਾਈਸਾਈਕਲ ਅਤੇ ਦੂਜਾ ਸਮਾਨ, ਹੀਅਰਿੰਗ ਏਡਸ ਵਗੈਰਾ ਲੋਕਾਂ ਨੂੰ ਦੇ ਕੇ ਗਏ ਸੀ ਮੁਫਤ।
ਹਾਂਜੀ ਹਾਂਜੀ ਹੂੰ ਅੱਛਾ, ਦੇਖੋ ਜੀ, ਅੱਛਾ,
ਭਾਰਤ ਭਾਰਤ ਸਕੀਮ ਹੈ, ਅਸੀਂ ਸਿਰਫ ਫੈਸਿਲਿਟੇਟ ਕੀਤਾ ਸੀਗਾ, ਸਾਡਾ ਕੋਈ ਖਰਚ ਨਹੀਂ ਆਇਆ। ਭਾਰਤ ਸਰਕਾਰ ਨੇ ਮੁਫਤ ਭੇਜਿਆ ਔਰ ਅਸੀਂ ਲੋਕਾਂ ਨੂੰ ਬੁਲਾਇਆ, ਬਿਠਾਇਆ, ਆਪਣਾ ਉਹਨਾਂ ਨੂੰ ਆਇਡੈਂਟੀਫਾਈ ਕੀਤਾ, ਡਾਕਟਰਾਂ ਤੋਂ ਚੈੱਕਅਪ ਕਰਾਇਆ ਔਰ ਸਾਰਾ ਫਾਰਮੈਲਿਟੀਜ਼ ਕਰਕੇ ਅਸੀਂ ਉਹਨਾਂ ਨੂੰ ਸਮਾਨ ਦਿੱਤਾ।
ਬਿਲਕੁਲ
ਅਤੇ ਲੇਕਿਨ ਇਹੋ ਜਿਹੀਆਂ ਬਹੁਤ ਸਾਰੀਆਂ ਸਕੀਮਾਂ ਆ, ਸੱਤਰ ਦੇ ਕਰੀਬ ਅਸੀਂ ਬੁਢਾਪਾ ਪੈਨਸ਼ਨ, ਵਿਧਵਾ ਪੈਨਸ਼ਨ, ਬੱਚਿਆਂ ਦੀ ਪੈਨਸ਼ਨ, ਉਹ ਸਕੀਮਾਂ ਦਾ ਵੀ ਲਾਭ ਲੈ ਕੇ ਦਿੱਤਾ।
ਬਿਲਕੁਲ।
ਤਾਂ ਅਸੀਂ ਇਹਨਾਂ ਇਹਨਾਂ ਨੂੰ ਅੱਗੇ ਅਸੀਂ ਅੱਗੇ ਲੈ ਕੇ ਜਾਵਾਂਗੇ।
ਸੋ ਇੱਕ ਸਵਾਲ ਮੈਡਮ ਲਾਸਟ ਤੇ ਜਾਂਦੇ ਜਾਂਦੇ ਮੈਂ ਜ਼ਰੂਰ ਕਰੂੰਗਾ, ਕਿਉਂਕਿ BJP ਹੁਣ ਇਕੱਲੇ ਲੜ ਰਹੀ ਹੈ ਇਲੈਕਸ਼ਨ, ਪਹਿਲਾਂ ਅਕਾਲੀ ਦਲ ਨਾਲ ਗਠਬੰਧਨ ਵਿੱਚ, ਲੱਗਦਾ ਵੀ ਲੋਕਾਂ ਦਾ ਸਹਿਯੋਗ ਮਿਲੇਗਾ? ਇੱਕ ਵੂਮਨ ਹੋਣ ਦੇ ਨਾਤੇ ਪੁੱਛ ਰਿਹਾ ਜੀ।
ਬਿਲਕੁਲ ਮਿਲੇਗਾ। ਮੈਨੂੰ ਟਰਸਟ ਹੈ, ਲੋਕੀ ਮੈਨੂੰ ਜ਼ਰੂਰ ਵੋਟ ਦੇਣਗੇ ਔਰ ਜ਼ਰੂਰ ਜਿਤਾਉਣਗੇ। ਔਰ ਮੈਂ ਉਹਨਾਂ ਵਾਸਤੇ ਭਾਰਤ ਸਰਕਾਰ ਦੀਆਂ ਜਿੰਨੀਆਂ ਯੋਜਨਾਵਾਂ ਨੇ, ਜਿਹੜੀਆਂ ਕਿ ਉਹਨਾਂ ਨੂੰ ਪਤਾ ਨਹੀਂ ਹੈਗੀ, ਉਹਨਾਂ ਬਾਰੇ ਦੱਸਾਂਗੀ ਔਰ ਉਹਨਾਂ ਯੋਜਨਾਵਾਂ ਦਾ ਉਹਨਾਂ ਨੂੰ ਲਾਭ ਮਿਲੇ, ਉਹਦੀ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰਾਂਗੀ। ਧੰਨਵਾਦ।
ਸੋ BJP ਉਮੀਦਵਾਰ ਸਰੋਜ ਸਾਡੇ ਨਾਲ ਸੀ।
ਸ਼ੁਕਰੀਆ ਬਹੁਤ ਬਹੁਤ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਆਮ ਲੋਕਾਂ ਦਾ ਸਹਿਯੋਗ ਮਿਲੂਗਾ ਤੇ ਸੈਂਟਰ ਗਵਰਨਮੈਂਟ ਦੇ ਜੋ ਸਕੀਮਾਂ ਨੇ ਉਹ ਆਮ ਲੋਕਾਂ ਤੱਕ ਜ਼ਰੂਰ ਪਹੁੰਚਣਗੀਆਂ। ਲੁਧਿਆਣਾ ਤੋਂ ਕੈਮਰਾ ਪਰਸਨ ਜੱਗੇ ਨਾਲ ਰਵੀ ਜੱਟ।